ਜਿਹਨੂੰ ਆਪਾਂ ਅਵਾਰਾ ਪਸ਼ੂਆਂ ਦਾ ਕਹਿਰ ਕਹਿ ਸਕਦੇ ਹਾਂ ਨਾ ਜੀ, ਸਾਡੇ ਤੇ ਤਾਂ ਹੁਣ ਉਹ ਹੀ ਟੁੱਟ ਰਿਹਾ ਹੈ। ਔਰ ਦਿਨੇ ਇਹ ਸੇਮ ਨਾਲੇ 'ਚ ਲੁਕੇ ਰਹਿੰਦੇ ਆ। ਬਹੁਤ ਇਹਨਾਂ ਦੀ ਪੈਦਾਵਾਰ ਤੇਜ਼ੀ ਨਾਲ ਵੱਧਦੀ ਹੈ ਔਰ ਰਾਤ ਨੂੰ ਨਿਕਲਦੇ ਆ। ਤੁਸੀਂ ਦੇਖ ਲਓ ਕਿ ਪਸ਼ੂਆਂ ਨੂੰ ਖਾਣ ਨੂੰ ਅਸੀਂ ਆਪ ਤਾਂ ਚਾਰਾ ਬਹੁਤ ਘੱਟ ਲੈ ਕੇ ਜਾਂਦੇ ਥੋੜ੍ਹਾ ਥੋੜ੍ਹਾ ਹਿਸਾਬ ਨਾਲ, ਤੇ ਉਹਨਾਂ ਨੇ ਮੇਰੀ ਮੱਕੀ ਬਰਬਾਦ ਹੀ ਕਰਕੇ ਰੱਖ ਦਿੱਤੀ ਹੈ। ਪਿਛਲੀ ਵਾਰ ਵੀ ਮੇਰੇ ਅਮਰੂਦ ਜਿਹੜੇ ਲਾਏ ਸੀ ਉਹ ਬਰਬਾਦ ਕਰਕੇ ਚਲੇ ਗਏ ਸੀਗੇ, ਤੇ ਐਤਕੀ ਵੀ ਮੇਰੇ ਅਮਰੂਦ ਉਹਨਾਂ ਨੇ ਬਿਲਕੁਲ ਤੋੜ ਕੇ ਖਤਮ ਕਰ ਦਿੱਤੇ ਆ। ਨੀਲ ਗਾਏ ਔਰ ਜਿਹੜੇ ਇਹ ਜੰਗਲੀ ਹੈਗੇ ਸੂਰ, ਇਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਆਤੰਕ ਹੈ ਔਰ ਇਹਨਾਂ ਦੀ ਸਾਨੂੰ ਬੜੀ ਜ਼ਿਆਦਾ ਮਾਰ ਝੱਲਣੀ ਪੈ ਰਹੀ ਹੈ। ਇਹਦੇ ਜਿੱਦਾਂ ਕਿਰਪਾਨ ਵਾਂਗੂ ਤਿੱਖੇ ਇਹਦੇ ਦੰਦ ਹੁੰਦੇ ਆ ਔਰ ਇਹ ਬੰਦੇ ਨੂੰ, ਇਨਸਾਨ ਨੂੰ ਦੇਖ ਕੇ ਉਹਦੇ ਮਗਰ ਪੈਣਾ, ਉਹਦੇ ਗਲ ਪੈਣਾ, ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ। ਤੇ ਜਿਹੜਾ ਮਜ਼ਦੂਰ ਹੈ ਉਹ ਤਾਂ ਕੀ, ਜਿਹੜਾ ਜ਼ਿਮੀਂਦਾਰ ਹੈ ਉਹ ਖੇਤ 'ਚ ਆਉਣ ਨੂੰ ਡਰਦਾ ਹੈ। ਤੇ ਘੱਟੋ ਘੱਟ ਮੈਨੂੰ ਲੱਗਦਾ ਕੋਈ 50-60 ਜਿਹੜੇ ਇਲੀਗਲ ਵੈਪਨ ਤਾਂ ਮੇਰੇ ਪਿੰਡ 'ਚ ਹੀ ਹੋਣੇ ਆ ਜੀ। ਤੇ ਸਾਨੂੰ ਡਰ ਲੱਗਦਾ ਜੀ ਰਾਤ ਨੂੰ ਆਉਂਦਿਆਂ ਨੂੰ, ਮਜ਼ਦੂਰ ਕਿੱਥੇ ਪੈਂਦੇ ਜੀ ਇੱਥੇ ਆ ਕੇ। ਔਰ ਚਾਰਾ ਤਾਂ ਮੇਰੇ ਹਿਸਾਬ ਨਾਲ ਨੇੜੇ ਤੇੜੇ ਹੁਣ ਕਿਸੇ ਦਾ ਰਿਹਾ ਹੀ ਨਹੀਂਗਾ, ਤੇ ਜੇ ਕਿਸੇ ਦਾ ਹੈਗਾ ਤੇ ਉਹ ਬੜੀ ਤੇਜ਼ੀ ਨਾਲ ਜਿਹੜਾ ਬਰਬਾਦ ਹੋ ਰਿਹਾ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਰਾਤ ਨੂੰ ਜਿਹੜੇ ਸੂਰਾਂ ਨਾਲ ਆ ਕਿੰਨਾ ਕੁ ਨੁਕਸਾਨ ਹੋ ਰਿਹਾ ਖੇਤਾਂ ਦੇ ਵਿੱਚ?
ਜਿਹਨੂੰ ਆਪਾਂ ਅਵਾਰਾ ਪਸ਼ੂਆਂ ਦਾ ਕਹਿਰ ਕਹਿ ਸਕਦੇ ਹਾਂ ਨਾ ਜੀ, ਸਾਡੇ ਤੇ ਤਾਂ ਹੁਣ ਉਹ ਹੀ ਟੁੱਟ ਰਿਹਾ ਹੈ। ਇੰਨਾ ਜ਼ਿਆਦਾ ਜੰਗਲੀ ਸੂਰ, ਕਿਉਂਕਿ ਮੇਰੇ ਪਿਛਲੇ ਪਾਸੇ ਸੇਮ ਨਾਲਾ ਹੈ ਔਰ ਦਿਨੇ ਇਹ ਸੇਮ ਨਾਲੇ 'ਚ ਲੁਕੇ ਰਹਿੰਦੇ ਆ। ਬਹੁਤ ਇਹਨਾਂ ਦੀ ਪੈਦਾਵਾਰ ਤੇਜ਼ੀ ਨਾਲ ਵੱਧਦੀ ਹੈ ਔਰ ਰਾਤ ਨੂੰ ਨਿਕਲਦੇ ਆ। ਤੁਸੀਂ ਦੇਖ ਲਓ ਕਿ ਪਸ਼ੂਆਂ ਨੂੰ ਖਾਣ ਨੂੰ ਅਸੀਂ ਆਪ ਤਾਂ ਚਾਰਾ ਬਹੁਤ ਘੱਟ ਲੈ ਕੇ ਜਾਂਦੇ ਥੋੜ੍ਹਾ ਥੋੜ੍ਹਾ ਹਿਸਾਬ ਨਾਲ, ਤੇ ਉਹਨਾਂ ਨੇ ਮੇਰੀ ਮੱਕੀ ਬਰਬਾਦ ਹੀ ਕਰਕੇ ਰੱਖ ਦਿੱਤੀ ਹੈ। ਔਰ ਇਹਦੇ ਸੱਜੇ ਪਾਸੇ ਮੇਰੇ ਜਿਹੜੇ ਸਰਕਾਰ ਜਿਵੇਂ ਕਹਿੰਦੀ ਹੈ ਜਾਂ ਆਪਾਂ ਵਾਤਾਵਰਨ ਪ੍ਰੇਮੀ ਹੈ, ਆਪਾਂ ਦਰਖਤ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਿਛਲੀ ਵਾਰ ਵੀ ਮੇਰੇ ਅਮਰੂਦ ਜਿਹੜੇ ਲਾਏ ਸੀ ਉਹ ਬਰਬਾਦ ਕਰਕੇ ਚਲੇ ਗਏ ਸੀਗੇ, ਤੇ ਐਤਕੀ ਵੀ ਮੇਰੇ ਅਮਰੂਦ ਉਹਨਾਂ ਨੇ ਬਿਲਕੁਲ ਤੋੜ ਕੇ ਖਤਮ ਕਰ ਦਿੱਤੇ ਆ। ਨੀਲ ਗਾਏ ਔਰ ਜਿਹੜੇ ਇਹ ਜੰਗਲੀ ਹੈਗੇ ਸੂਰ, ਇਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਆਤੰਕ ਹੈ ਔਰ ਇਹਨਾਂ ਦੀ ਸਾਨੂੰ ਬੜੀ ਜ਼ਿਆਦਾ ਮਾਰ ਝੱਲਣੀ ਪੈ ਰਹੀ ਹੈ।
ਕਿੰਨਾ ਕੁ ਟਾਈਮ ਹੋ ਗਿਆ? ਪਹਿਲਾਂ ਤਾਂ ਇਸ ਏਰੀਏ 'ਚ ਨਹੀਂ ਜ਼ਿਆਦਾ ਸੀਗੇ, ਕਿੰਨਾ ਕੁ ਟਾਈਮ ਹੋ ਗਿਆ ਜੰਗਲੀ ਸੂਰ ਇੱਧਰ ਆਏ ਨੂੰ?
ਇਹ ਜਦੋਂ ਨਾ ਜੀ ਵੱਡੀਆਂ ਨਹਿਰਾਂ ਦਾ ਕੰਸਟਰਕਸ਼ਨ ਦਾ ਕੰਮ ਹੋਇਆ ਹੈ, ਕਿਉਂਕਿ ਇਹ ਇਨਸਾਨਾਂ ਤੋਂ ਦੂਰ ਭੱਜਦਾ ਜਾਨਵਰ, ਇਹ ਉੱਥੋਂ ਨਿਕਲ ਕੇ ਸੇਮ ਨਾਲੇ ਪੈਂਦਾ ਹੋਇਆ ਇਹ ਸੇਮ ਨਾਲਿਆਂ 'ਚ ਸਾਡੇ ਏਰੀਏ ਤੱਕ ਪਹੁੰਚ ਗਿਆ ਔਰ ਇਹ ਵਾਪਸ ਨਹੀਂ ਗਏ। ਇੱਥੇ ਇਹਨਾਂ ਦੀ ਜਿਹੜੀ ਪੈਦਾਵਾਰ ਹੈ ਉਹ ਬਹੁਤ ਜ਼ਿਆਦਾ ਵਧਣ ਲੱਗ ਪਈ। ਇਹ ਕਾਫੀ ਜ਼ਿਆਦਾ ਬੱਚੇ ਦਿੰਦੇ ਆ ਤੇ ਉਹ ਹੁਣ ਕੁਛ ਤਾਂ ਸਹਿਣਯੋਗ ਚੀਜ਼ਾਂ ਹੁੰਦੀਆਂ, ਇਹ ਅਸਹਿਣਯੋਗ ਚੀਜ਼ ਜਿਹੜੀ ਹੈਗੀ ਹੈ। ਔਰ ਜਿਹੜਾ ਨੀਲ ਗਾਏ ਤਾਂ ਥੋੜ੍ਹਾ ਜਿਹਾ ਡਰ ਵੀ ਜਾਂਦਾ ਹੈ। ਜਿਹੜਾ ਜੰਗਲੀ ਸੂਰ ਹੈ ਜੀ, ਇਹਦਾ ਜਿਹੜਾ ਮੇਲ ਹੁੰਦਾ, ਇਹਦੇ ਜਿੱਦਾਂ ਕਿਰਪਾਨ ਵਾਂਗੂ ਤਿੱਖੇ ਇਹਦੇ ਦੰਦ ਹੁੰਦੇ ਆ ਔਰ ਇਹ ਬੰਦੇ ਨੂੰ, ਇਨਸਾਨ ਨੂੰ ਦੇਖ ਕੇ ਉਹਦੇ ਮਗਰ ਪੈਣਾ, ਉਹਦੇ ਗਲ ਪੈਣਾ, ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ ਔਰ ਇਨਸਾਨੀ ਜਾਨ ਦਾ ਵੀ ਖਤਰਾ ਹੈ ਇਹਨਾਂ ਤੋਂ।
ਤੇ ਰਾਖੀ ਵਾਲਾ ਰਾਤ ਨੂੰ ਫਿਰ ਕਿਵੇਂ ਕਰਦੇ ਹੋ, ਕਿੰਨੇ ਕਿੰਨੇ ਬੰਦੇ ਰਹਿੰਦੇ ਹੋ ਕੋਈ ਰਾਖੀ?
ਰਾਖੀ ਚੇਤਨ ਜੀ, ਗੱਲ ਇਹ ਹੈ ਮਜ਼ਦੂਰ ਤਾਂ ਕੋਈ ਰਾਖੀ ਰਹਿ ਕੇ ਨਹੀਂ ਰਾਜੀ। ਉਹਦੇ ਦੋ ਕਾਰਨ ਹੈ ਜੀ।
ਇੱਕ ਤਾਂ ਰਾਤ ਨੂੰ ਜਿਹੜਾ ਹੈਗਾ ਜਾਨਵਰਾਂ ਦਾ ਵੀ ਜੰਗਲੀ ਸੂਰਾਂ ਤੋਂ ਡਰਦੇ ਆ। ਦੂਜਾ ਕਾਰਨ ਇਹ ਹੈ ਵੀ ਸਾਡੇ ਇੱਥੇ ਏਰੀਏ 'ਚ ਚੋਰੀਆਂ ਬਹੁਤ ਹੁੰਦੀਆਂ ਜੀ, ਨਸ਼ਾ ਬਹੁਤ ਜ਼ਿਆਦਾ ਹੋਣ ਕਰਕੇ ਰਾਤ ਨੂੰ ਲੁੱਟ ਖੋਹ ਤੇ ਇਹ ਬਹੁਤ ਹੀ ਡਰ ਵਾਲਾ ਜਿਹੜਾ ਇਹ ਮਾਹੌਲ ਇੱਥੇ ਬਣਿਆ ਹੁੰਦਾ। ਤੇ ਜਿਹੜਾ ਮਜ਼ਦੂਰ ਹੈ ਉਹ ਤਾਂ ਕੀ, ਜਿਹੜਾ ਜ਼ਿਮੀਂਦਾਰ ਹੈ ਉਹ ਖੇਤ 'ਚ ਆਉਣ ਨੂੰ ਡਰਦਾ ਹੈ, ਕਿਉਂਕਿ ਜੇ ਆਪਾਂ ਅਸਲੇ ਦਾ ਲਾਇਸੈਂਸ ਕੋਈ ਲੈਣ ਜਾਂਦਾ ਇੱਕ ਆਮ ਸਧਾਰਨ ਵਿਅਕਤੀ ਜ਼ਿਮੀਂਦਾਰ, ਤੇ ਉਹਨੂੰ ਤਾਂ ਬਿਲਕੁਲ ਜਵਾਬ ਦਿੱਤਾ ਜਾਂਦਾ ਹੈ। ਜਦ ਕਿ ਮੇਰੇ ਪਿੰਡੋਂ ਹੀ ਤਿੰਨ ਚਾਰ ਪਿਸਟਲ ਤਾਂ ਹੁਣ ਫੜੀਚੇ ਹੈ। ਪਹਿਲਾਂ ਇੱਕ ਇੱਥੇ ਯੂਪੀ ਤੋਂ ਆ ਕੇ ਬੰਦਾ ਉਹ ਬਣਾਉਂਦਾ ਰਿਹਾ, ਤੇ ਘੱਟੋ ਘੱਟ ਮੈਨੂੰ ਲੱਗਦਾ ਕੋਈ 50-60 ਜਿਹੜੇ ਇਲੀਗਲ ਵੈਪਨ ਤਾਂ ਮੇਰੇ ਪਿੰਡ 'ਚ ਹੀ ਹੋਣੇ ਆ ਜੀ। ਤੇ ਸਾਨੂੰ ਡਰ ਲੱਗਦਾ ਜੀ ਰਾਤ ਨੂੰ ਆਉਂਦਿਆਂ ਨੂੰ, ਮਜ਼ਦੂਰ ਕਿੱਥੇ ਬਹਿੰਦਾ ਜੀ ਇੱਥੇ ਆ ਕੇ?
ਕੀ ਮੰਨ ਲਓ ਇਹਨਾਂ ਦਾ ਕੋਈ ਮਸਲਾ ਹੱਲ ਹੋ ਸਕਦਾ ਸੂਰਾਂ ਦਾ? ਮੰਨ ਲਓ ਜਿਵੇਂ ਤੁਸੀਂ ਕਹਿੰਦੇ ਹੋ ਇਕੱਠੀ ਡਾਰਾਂ 'ਚ ਹੁੰਦੇ, ਕੀ ਮੰਨ ਲਓ ਮਸਲਾ ਹੱਲ ਹੋ ਸਕਦਾ?
ਦੇਖੋ ਜੀ, ਇਹ ਤਾਂ ਸਰਕਾਰ ਦੇ ਲੈਵਲ ਤੇ ਹੈ, ਕਿਉਂਕਿ ਇਹਨਾਂ ਨੂੰ ਕੋਈ ਛੇੜਨ ਲੱਗਿਆ ਵੀ ਡਰ ਲੱਗਦਾ, ਕਿਉਂਕਿ ਉਹ ਉਸੇ ਵੇਲੇ FIR ਕੱਟੀ ਜਾਂਦੀ ਹੈ। ਜੰਗਲੀ ਸੂਰਾਂ ਦੀ ਵੱਧਦੀ ਜਿਹੜੀ ਤਾਦਾਦ ਨੂੰ ਦੇਖਦਿਆਂ ਹੋਇਆਂ ਸਰਕਾਰ ਆਪਦੇ ਤੌਰ ਤੇ ਜਿਹੜੇ ਹੰਟਰ ਹੈ, ਸ਼ਿਕਾਰੀ ਹੈ, ਉਹਨਾਂ ਨੂੰ ਖੁੱਲ੍ਹ ਦੇਵੇ ਔਰ ਉਹਨਾਂ ਨੂੰ ਇਹਦੇ ਤੇ ਕਾਬੂ ਪਾਉਣ ਤੇ ਉਹਨਾਂ ਨੂੰ ਲਿਆਵੇ। ਇੱਕ ਤਾਂ ਇਹ ਹੈ ਉਹਨਾਂ ਦੀ ਖੁਰਾਕ ਔਰ ਉਹਨਾਂ ਦਾ ਜਿਹੜਾ ਰੋਜ਼ਗਾਰ ਵੀ ਚੱਲ ਸਕੂਗਾ ਤੇ ਅਸੀਂ ਵੀ ਜਿਹੜਾ ਹੈਗਾ ਸੂਰਾਂ ਦੇ ਕਹਿਰ ਤੋਂ ਬਚ ਸਕਾਂਗੇ। ਜੇ ਇੰਡੀਵਿਜੂਅਲ ਤੌਰ ਤੇ ਅਸੀਂ ਇਹ ਜਾਨਵਰ ਵੱਲ ਕੋਈ ਉਂਗਲ ਵੀ ਕਰਦੇ ਆ ਔਰ ਕੋਈ ਵੀਡੀਓ ਬਣਾ ਲਏ, ਤੇ ਮੈਨੂੰ ਲੱਗਦਾ ਵੀ ਜਿਹੋ ਜਿਹਾ ਇਨਸਾਨ ਤੇ ਹਮਲਾ ਕਰ ਲਿਆ, ਉਹੋ ਜਿਹਾ ਜਾਨਵਰ ਤੇ ਕਰ ਲਿਆ, ਜਿਹੋ ਜਿਹੇ ਆਪਣੇ ਕਾਨੂੰਨ ਹੈ, ਤੇ ਉਸ ਹਿਸਾਬ ਨਾਲ ਸਾਨੂੰ ਤਾਂ ਇਹਨਾਂ ਤੋਂ ਡਰ ਲੱਗਦਾ। ਅੱਗੇ ਮਤਲਬ ਇਨਸਾਨਾਂ ਤੋਂ ਲੋਕ ਡਰਦੇ ਸੀ, ਹੁਣ ਜਾਨਵਰਾਂ ਤੋਂ ਇਨਸਾਨਾਂ ਨੂੰ ਡਰ ਲੱਗਦਾ ਜੀ।
ਉਹ ਜ਼ਿਆਦਾਤਰ ਉਹਨਾਂ ਕਿਹੜੀਆਂ ਕਿਹੜੀਆਂ ਫਸਲਾਂ ਨੂੰ ਮਤਲਬ ਨੁਕਸਾਨ ਪਹੁੰਚਾਉਂਦੇ ਆ ਜ਼ਿਆਦਾਤਰ?
ਇਹ ਜੀ ਜ਼ਿਆਦਾ ਤਾਂ ਚਾਰੇ ਨੂੰ ਪੈਂਦੇ ਜੀ। ਮੱਕੀ ਜਿਵੇਂ ਹੋਈ, ਤੁਹਾਡੇ ਸਾਹਮਣੇ ਛੱਲੀਆਂ ਤਾਂ ਇਹਨੇ ਛੱਡੀਆਂ ਹੀ ਕੋਈ ਨਹੀਂ ਜੀ, ਔਰ ਇੱਕ ਛੱਲੀ ਖਾਂਦੇ ਨਾਲ 10 ਟਾਂਡਿਆਂ ਦਾ ਨੁਕਸਾਨ ਕਰ ਦਿੰਦੇ ਆ, ਤੋੜ ਦਿੰਦੇ ਆ, ਬਰਬਾਦ ਕਰ ਦਿੰਦੇ ਆ। ਆਲੂ ਹੈ ਜੀ, ਆਲੂ ਤਾਂ ਇੰਨੀ ਸਫਾਈ ਨਾਲ ਕੋਈ ਮਸ਼ੀਨ ਨਹੀਂ ਪੁੱਟਦੀ ਜਿੰਨੀ ਸਫਾਈ ਨਾਲ ਜਿਹੜਾ ਹੈਗਾ ਸੂਰ ਇੱਕ ਪਾਸਿਓਂ ਵੱਟ ਤੋਂ ਮੂੰਹ ਪਾ ਲੈਂਦਾ ਔਰ ਜਿਹੜਾ ਆਲੂ ਦਾ ਬੀਜ ਹੈ ਜਾਂ ਆਲੂ ਤਿਆਰ ਹੋਏ ਆ, ਉਹ ਸਾਫ਼ ਕਰਕੇ ਹੀ ਮੂੰਹ ਚੱਕਦਾ ਦੂਜੇ ਪਾਸੇ। ਔਰ ਜਿਹੜਾ ਤੁਹਾਡੇ ਹੈਗੇ ਫਰੂਟ ਹੈ, ਜੇ ਤਾਂ ਫਰੂਟ ਪੱਕਿਆ ਹੋਇਆ ਤਾਂ ਇਹ ਫਰੂਟ ਖਾ ਲੂਗਾ ਔਰ ਜਾਂਦਾ ਜਾਂਦਾ ਨਾਲ ਇਹ ਹੈ ਕਿ ਉਹ ਬੂਟੇ ਵੀ ਤੋੜ ਜਾਂਦਾ ਜੀ। ਇਹਦੀ ਜਾਨਵਰ ਦੀ ਪ੍ਰਵਿਰਤੀ ਹੈ ਬਈ ਇਹ ਬੂਟਿਆਂ ਦਾ ਵੀ ਨੁਕਸਾਨ ਕਰ ਜਾਂਦਾ ਹੈ। ਔਰ ਚਾਰਾ ਤਾਂ ਮੇਰੇ ਹਿਸਾਬ ਨਾਲ ਨੇੜੇ ਤੇੜੇ ਹੁਣ ਕਿਸੇ ਦਾ ਰਿਹਾ ਹੀ ਨਹੀਂਗਾ, ਤੇ ਜੇ ਕਿਸੇ ਦਾ ਹੈਗਾ ਤੇ ਉਹ ਬੜੀ ਤੇਜ਼ੀ ਨਾਲ ਜਿਹੜਾ ਬਰਬਾਦ ਹੋ ਰਿਹਾ ਜੀ।